ਰਾਤ ਉੱਥੇ ਸੀਗੇ ਬੱਚੇ ਸਾਰੇ ਨਾ ਉੱਥੇ 40 ਦੇ ਵਿੱਚ ਸੀਗੇ ਪੱਲਾ ਜੀ ਪਰਸੋਂ ਤੋਂ ਤੇ ਸਰੰਗਲਾਪ ਉੱਥੇ ਸੀਗੇ ਮੇਰੀ ਥੋੜੀ ਜਿਹੀ ਤਬੀਅਤ ਠੀਕ ਨਹੀਂ ਸੀ ਮੈਂ ਵੀ ਜਾਣਾ ਸੀਗਾ ਰਾਤ ਉੱਤੇ ਪਰ ਬੱਚੇ ਕਹਿੰਦੇ ਨਹੀਂ ਤੁਸੀਂ ਮੰਮਾ ਆਰਾਮ ਕਰੋ ਮੇਰਾ ਥੋੜਾ ਬੀਪੀ ਆਪ ਸੀਗਾ ਹੂੰ ਫਿਰ ਸਰੰਗਤਲਾਪ ਉੱਥੇ ਸੀਗੇ ਬੁਖਰਾਜ ਦੇ ਕੋਲੇ ਸੀਗੇ 40 ਦੇ ਵਿੱਚ ਉੱਥੇ ਹੂੰ ਤੇ ਵੈਂਟੀਲੇਟਰ ਤੇ ਦੱਸਿਆ ਸੀ ਉਹਨੇ ਕਹਿੰਦੇ ਵੈਂਟੀਲੇਟਰ ਤੇ ਲਾਇਆ ਹੋਇਆ ਹੈ ਵੀ ਬ੍ਰੇਨ 100% ਡੈਡ ਹੋ ਗਿਆ ਹੂੰ ਦੇ ਦੇ 24 ਘੰਟਿਆਂ ਦੇ ਵਿੱਚ ਪਤਾ ਲੱਗੂਗਾ ਕਿ ਜੇ ਨਿਕਲ ਗਏ 24 ਘੰਟੇ ਫਿਰ ਠੀਕ ਆ ਤੇ ਫਿਰ ਰਾਤ ਨੂੰ ਵਾਪਸ ਆਏ ਫਿਰ ਬੱਚੇ ਉਹਨਾਂ ਨੇ ਘਰੇ ਭੇਜਤਾ ਸੀ ਕਿ ਸਾਰਿਆਂ ਨੂੰ 40s ਵਾਲਿਆਂ ਨੇ ਵੀ ਤੁਸੀਂ ਜਾਓ ਘਰੇ ਵੀ ਕਿਉਂਕਿ ਵੀ ਆਈਸੀਯੂ ਵਿੱਚ ਸੀਗੇ ਉਹ ਸਾਰੇ ਘਰੇ ਆ ਗਏ ਤੇ ਸਵੇਰੇ 6 ਵਜੇ ਫਿਰ ਇਹ ਤਾਂ ਪੂਰੇ ਹੋ ਗਏ ਮੈਮ ਸਕਰੀਨ ਤੇ ਤੁਹਾਡੀ ਤੇ ਪੰਨਾ ਸਾਹਿਬ ਦੀ ਜੁਗਲਬੰਦੀ ਪੂਰੇ ਪੰਜਾਬ ਦੇਸ਼ ਦੁਨੀਆ ਨੇ ਪਸੰਦ ਕੀਤੀ ਹੈ ਤਾਂ ਇੱਕ ਸਾਥੀ ਕਲਾਕਾਰ ਦਾ ਇਸ ਤਰ੍ਹਾਂ ਚਲੇ ਜਾਣਾ ਕਿੰਨਾ ਵੱਡਾ ਘਾਟਾ ਹੈ ਬਹੁਤ ਜ਼ਿਆਦਾ ਉਹ ਛੱਟੇ ਪਰਿਵਾਰ ਦੇ ਹਮ ਫੈਮਿਲੀ ਸਾਡੀ ਸੀ ਸਾਡਾ ਪਰਿਵਾਰ ਸੀਗਾ ਸਾਡਾ ਹਮ ਬੱਚਿਆਂ ਦਾ ਹਮ ਸੁਖਰਾਜ ਦਾ ਇਹ ਬੱਚੇ ਆਪਸ ਵਿੱਚ ਬਚਪਨ ਸਾਰੇ ਇਹਨਾਂ ਦੇ ਇਕੱਠੇ ਨਿਕਲੇ ਆ ਹਮ ਅੱਲਾਹ ਜੀ ਦੇ ਨਾਲ ਉਹਨਾਂ ਦੀ ਵਾਈਫ ਨਾਲ ਸਰਦੂਲ ਦਾ ਸਾਰਿਆਂ ਦਾ ਬਹੁਤ ਜਿਆਦਾ ਹੱਕ ਸੀਗਾ ਪਿਆਰ ਅਸੀਂ ਟੂਰ ਬਹੁਤ ਕੀਤੇ ਨੇ ਬਾਹਰ ਇਕੱਠਿਆਂ ਨੇ ਕੰਟਰੀ ਦੇ ਵਿੱਚ ਤੇ ਬਾਕੀ ਪੱਲਾ ਜੀ ਦੇ ਨਾਲ ਫਿਲਮਾਂ ਕੀਤੀਆਂ ਨੇ ਸਰਦੂਲ ਜੀ ਤੋਂ ਬਾਅਦ ਪੱਲਾ ਜੀ ਨੇ ਤੇ ਉਹਦੀ ਵਾਈਫ ਨੇ ਬਹੁਤ ਸਹਾਰਾ ਦਿੱਤਾ ਮੈਨੂੰ ਹੂੰ ਬੜਾ ਹੌਸਲਾ ਦੇ ਦੇ ਕੇ ਠਾਲਿਆ ਮੈਨੂੰ ਪੱਲਾ ਜੀ ਨੇ ਪਰ ਅੱਜ ਖੁਦ ਹੀ ਚਲੇ ਗਏ ਹੋ ਇਸ ਸੰਸਾਰ ਤੋਂ 2 ਸਾਲ ਤੋਂ ਸੀਗੀ ਠੀਕ ਨਹੀਂ ਸੀਗੀ 2 ਸਾਲ ਤੋਂ ਬਿਮਾਰ ਸੀਗੇ ਉਹ ਕਾਫੀ ਹਮ ਹਾਂਜੀ ਹਾਂਜੀ ਮੈਂ ਕੋਈ ਯਾਦ ਹੈ ਜੋ ਪੱਲਾ ਸਾਹਿਬ ਦੀ ਬਹੁਤ ਯਾਦ ਰਹਿਣ ਵਾਲੀ ਹੈ ਨਹੀਂ ਭੁੱਲਣ ਵਾਲੀ ਹੈ ਉਹਨਾਂ ਦੀ ਬਸ ਇਹ ਸੀਗਾ ਕਿ ਉਹ ਹਮੇਸ਼ਾ ਖੁਸ਼ ਰਹਿੰਦੇ ਸੀ ਮੈਂ ਉਹਨਾਂ ਨੂੰ ਕਦੇ ਗੁੱਸੇ 'ਚ ਕਦੇ ਉਦਾਸ ਨਹੀਂ ਦੇਖਿਆ ਜੇ ਜਿੱਦਾਂ ਦੀ ਮਰਜ਼ੀ ਸਿਚੁਏਸ਼ਨ ਚੱਲਦੀ ਹੋਵੇ ਉਹਨਾਂ ਦੇ ਅੰਦਰ ਜਾਂ ਕਿਤੇ ਵੀ ਹਮ ਉਹ ਹਮੇਸ਼ਾ ਸੈੱਟ ਤੇ ਜਾਂ ਉਦਾਂ ਉਹਨਾਂ ਨੇ ਬਸ ਫਨੀ ਮੂਡ ਚ ਰਹਿੰਦੇ ਸੀ ਹਮੇਸ਼ਾ ਉਹਨਾਂ ਨੇ ਸਾਰਿਆਂ ਨੂੰ ਹਸਾਈ ਜਣਾ ਖੁਸ਼ ਕਰਿਆਣਾ ਗੱਲਾਂ ਹੂੰ ਤੇ ਐਦਾਂ ਦਾ ਮੂਡ ਰੱਖਦੇ ਸੀ ਮੈਂ ਖੁਸ਼ੀ ਖੁਸ਼ੀ ਵਾਲਾ ਹੂੰ ਤੁਹਾਡੀ ਮੁਲਾਕਾਤ ਕਦੋਂ ਹੋਈ ਸੀਗੀ ਹੁਣ ਭੱਲਾ ਸਾਹਿਬ ਨਾਲ ਹੁਣ ਕਾਫੀ ਥੇਰ ਹੋ ਗਈ ਸੀ ਮੈਂ ਦੋ ਤਿੰਨ ਵਾਰੀ ਜਾਣ ਦੀ ਕੋਸ਼ਿਸ਼ ਕੀਤੀ ਸੀਗੀ ਫਿਰ ਉਹਨਾਂ ਦੀ ਵਾਈਫ ਨੇ ਮੈਨੂੰ ਦੱਸਿਆ ਮਿੰਨੀ ਉਹਨਾਂ ਨੇ ਕਹਿੰਦੇ ਵੀ ਉਹਨਾਂ ਵੀ ਥੋੜਾ ਜਿਹਾ ਜ਼ਿਆਦਾ ਕੰਡੀਸ਼ਨ ਜੀ ਖਰਾਬ ਹੋ ਜਾਂਦੀ ਹੈ ਉਹਨਾਂ ਦੀ ਫਿਰ ਉਹ ਵੀ ਮਿਲਦੇ ਨਹੀਂ ਹੈਗੇ ਕਿਉਂਕਿ ਇਨਫੈਕਸ਼ਨ ਦਾ ਡਰ ਸੀਗਾ ਹੂੰ ਤੇ ਦੋ ਤਿੰਨ ਵਾਰੀ ਜਾਣ ਦੀ ਕੋਸ਼ਿਸ਼ ਕੀਤੀ ਬੱਚੇ ਜਾਂਦੇ ਸੀਗੇ ਪਰ ਉਹ ਉੱਥੇ ਪੁਖਰਾਜ ਨੂੰ ਮਿਲ ਕੇ ਆ ਜਾਂਦੇ ਸੀਗੇ ਹੂੰ ਤੇ ਰੂਮ 'ਚ ਨਹੀਂ ਜਾਂਦੇ ਕਿਉਂਕਿ ਉਹ ਫਿਰ ਥੋੜਾ ਜਿਹਾ ਇਨਫੈਕਸ਼ਨ ਦਾ ਡਰ ਰੱਖ ਕਰਕੇ ਉਹ ਕੇਸ ਬਹੁਤ ਰੱਖਦੇ ਸੀਗੇ ਸਰ ਜੀ ਨਹੀਂ ਆਏ ਸੀਗਾ ਵੀ ਨਹੀਂ ਉਹ ਠੀਕ ਰਹਿਣੇ ਚਾਹੀਦੇ ਆ ਵੀ ਕੋਈ ਗੱਲ ਨਹੀਂ ਸਾਨੂੰ ਹਾਲ ਚਾਲ ਉਹਨਾਂ ਦੀ ਤੋਂ ਪਰ ਪੁਖਰਾਜ ਤੋਂ ਚਲੋ ਪਤਾ ਲੱਗ ਜਾਂਦਾ ਹੈ ਵੀ ਸਾਰਾ ਤੇ ਵੀ ਅਪ ਵਿਜੇ ਕਿਸੇ ਇਨਫੈਕਸ਼ਨ ਵੱਧਦੀ ਹੈ ਤਾਂ ਵੀ ਨਹੀਂ ਜਾਣਾ ਚਾਹੀਦਾ ਸਾਨੂੰ ਤੇ ਕੰਡੀਸ਼ਨ ਐਦਾਂ ਦੀ ਸੀਗੀ ਅੱਛਾ ਮੈਮ ਲਾਸਟ ਹੀ ਸਵਾਲ ਹੈ ਮੇਰਾ ਪੱਲਾ ਸਾਹਿਬ ਦੀ ਕਾਮੇਡੀ ਤੇ ਅਦਾਕਾਰੀ ਜਿੰਨੀ ਤੁਸੀਂ ਨੇੜਿਓਂ ਵੇਖੀਏ ਕਿਸੇ ਨੇ ਨਹੀਂ ਦੇਖੀ ਲੱਗਦਾ ਕੋਈ ਉਸ ਤਰ੍ਹਾਂ ਦੀ ਅਦਾਕਾਰੀ ਦੁਬਾਰਾ ਹੋ ਸਕਦੀ ਹੈ ਜਾਂ ਉਹ ਅਮਿੱਟ ਯਾਦਾਂ ਛੱਡ ਕੇ ਗਏ ਨੇ ਲਿਓ ਯਾਦਾਂ ਜਿਹੜੀਆਂ ਜੋ ਇੱਕ ਇਨਸਾਨ ਆ ਕੇ ਇੱਕ ਛਾਪ ਛੱਡਦਾ ਨਾ ਉਹ ਦੂਜਾ ਨਹੀਂ ਕੋਈ ਆ ਸਕਦਾ ਉਹਨੂੰ ਬੀਚ ਨਹੀਂ ਕੋਈ ਕਰ ਸਕਦਾ ਕੋਈ ਹੋਰ ਬਥੇਰੇ ਲੋਕ ਆਣਗੇ ਹਮ ਆਪਣਾ ਕੰਮ ਕਰਨਗੇ ਪਰ ਭੱਲਾ ਜੀ ਨੂੰ ਕੋਈ ਬੀਟ ਨਹੀਂ ਕਰ ਸਕਦਾ ਹੂੰ ਠੀਕ ਹੈ ਮੈਮ ਥੈਂਕ ਯੂ ਬਹੁਤ ਸ਼ੁਕਰੀਆ ਓਕੇ ਓਕੇ ਓਕੇ